ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਆ ਨਿਆਜ ਨਜਾਇਜ਼ ਸੜਕ 'ਚ ਉਸਾਰੀ ਹੁੰਦੀ ਹੈ
ਸਰਪੰਚ ਸਾਹਿਬ ਦੇ ਆਪਣੇ ਤਾਂ ਸਾਰੇ ਘਰਾਂ ਦੇ ਸਾਰਾ ਬਣਿਆ ਵਾ ਥਾਂ,
ਦੋ ਮਿੰਟ ਭਾਈ, ਤੁਹਾਡੀ ਕਰ ਲੈਂਦੇ
ਤੇ ਇਹਨਾਂ ਦੀ ਵੀ ਲੈ ਲਿਓ, ਕੋਈ ਨਹੀਂ।
ਹਾਂ।
ਉਹਨਾਂ ਥਾਂ ਤੇ ਬਣਿਆ ਸਾਰਾ
ਉਹਦੇ ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਤੇ ਕੰਮ ਬੰਦ ਕਰਾ ਦਿੱਤਾ ਵਾ। ਬਾਕੀ ਜੋ ਵੀ ਗਾੜੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋਊਗੀ ਵੀ ਹੋ ਜਾਏਗੀ, ਵੇਖ ਲਓ।
ਕੰਮ ਕੁੰਮ ਨਹੀਂ ਬੰਦ ਹੋਣਾ ਕੋਈ ਤੁਹਾਨੂੰ ਹੁਣ ਦੱਸਦਾ।
ਦੋਨਾਂ ਤਰ੍ਹਾਂ ਦੇ ਕਾਗਜ਼ ਚੈੱਕ ਕੀਤੇ ਜਾਣਗੇ।
ਹਾਂਜੀ।
ਇਹ ਪਿੰਡ ਬੱਬਰੀ ਨੰਗਲ ਆ, ਇਹ ਸਟੈਟੀ ਆ ਸੱਤਾਂ ਪਿੰਡਾਂ ਦੀ। ਇਹ ਇਹਦਾ ਚੱਲਣ ਦਿਆ ਕੇਸ ਚੱਲਣ ਦਿਆ ਵਾ, ਲੀਗਲ ਕੇਸ ਚੱਲਣ ਦਿਆ ਵਾ। ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ। ਇਹਨੇ ਉੱਤੇ ਅਪੀਲ ਪਾਈ ਹੈ, ਨਾ ਇਹਨੂੰ ਕੋਈ ਸਟੇ ਮਿਲਿਆ, ਨਾ ਕੋਈ ਕੁਝ ਵੀ ਨਹੀਂ ਮਿਲਿਆ, ਤੇ ਫਿਰ ਵੀ ਇਹ ਕੰਧਾਂ ਕੱਢਣ ਦਿਆ ਗਾੜੀ। ਉਹ ਵੇਖੋ ਵੀ ਕਿੱਥੇ ਤੇ ਫੇਰ ਇੱਥੇ ਲੈ ਆ ਗਾੜੀ। ਇਹ ਵੇਖੋ ਵੀ ਸੱਤਾਂ ਪਿੰਡਾਂ ਦਾ ਇੱਥੇ ਸ- ਸਰਮਾਇਆ ਵਾ, ਠੀਕ ਆ। ਇੱਥੇ ਲੋਕੀ ਖਾਦ ਖੜਦੇ ਸੀ, ਕੱਪੜਾ ਖੜਦੇ ਸੀ। ਅਸੀਂ ਇੱਥੇ ਹੁਣ ਜਦੋਂ ਖਾਦ ਸਟਾਉਣੀ ਕਿੱਥੇ ਸਟਾਈਏ? ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਪ੍ਰੋਪਰ।
ਕੀ ਨਾਂ ਹੈ ਬੰਦੇ ਦਾ ਤੇ ਕੀ ਕੰਮ ਕਰਦਾ ਕੀ ਕੰਮ ਕਰਦਾ ਸੀਗਾ?
ਇਹ ਮੱਸਾ ਸਿੰਘ ਜੇ ਕਰਨੈਲ ਸਿੰਘ। ਉਹ ਜਿਵੇਂ ਨਹੀਂ ਪਤਾ ਸੈਕਟਰੀ ਸੀ ਪਹਿਲਾਂ, ਮਾੜਾ ਮੋਟਾ ਇੱਥੇ ਲੱਗਾ ਸੀ। ਉਹਦੇ ਸਬੰਧ ਵਿੱਚ ਹੀ ਮੈਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇੱਥੇ ਸ- ਜ- ਜਗ੍ਹਾ ਤੇ ਕਬਜ਼ਾ ਕਰ ਬੈਠਾ। ਇਸੇ ਵਾਸਤੇ ਵੀ ਰੋਕਥਾਮ ਵਾਸਤੇ ਵੀ ਇਹ ਰੋਕਣਾ ਚਾਹੀਦਾ ਵਾ, ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ। ਠੀਕ ਆ, ਜੇ ਹੱਕ 'ਚ ਹੋਊਗਾ ਤੇ ਫੇਰ ਹੀ ਆ। ਜੇ ਤੇਰੇ ਤੇਰੇ ਕੋਲ ਕੋਈ ਪ੍ਰੂਫ ਹੀ ਨਹੀਂ ਆ, ਕੋਈ ਚੀਜ਼ ਹੀ ਨਹੀਂ ਆ, ਤੇਰੇ ਕੋਲ ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ ਆ, ਝੂਠਾ ਵਾ, ਦਰਅਸਲ ਝੂਠਾ ਵਾ। ਚਾਰ ਸੌ ਵੀਹ ਜਣੇ ਫਸਣਾ ਵਾ। ਇਹ ਇੱਕ ਇੱਕ ਵਾਰੀ ਇਹਨਾਂ ਨੂੰ ਘਲਾਇਆ, ਪੁਲਿਸ ਘਲਾਈ ਵੀ ਡ- ਡਕਾਓ ਇਹਨਾਂ ਨੂੰ। ਜਦੋਂ ਤੁਹਾਡੇ ਕੋਲ ਇਹਨਾਂ ਨੂੰ ਡੱਕਿਆ ਨਹੀਂ, ਮੁੜ ਕੇ ਫਿਰ ਰਾਤੋਂ ਰਾਤ ਪੁੱਟ ਲਈ ਇਹਨਾਂ ਨੇ।
ਇਹ ਪਹਿਲੀ ਪੰਚਾਇਤ।
ਇਹ ਪਹਿਲੀ ਪੰਚਾਇਤ ਸੀ। ਉਹ ਲੈ ਦੇ ਕੇ ਪ- ਲੈ ਲੈਣੇ ਪੰਜਾਹ ਹਜ਼ਾਰ, ਬਹਿ ਜਾਣਾ, ਪੰਜਾਹ ਹਜ਼ਾਰ ਲੈ ਕੇ ਬਹਿ ਜਾਣਾ। ਇਹ ਨਹੀਂ ਵੇਖਣਾ ਵੀ ਪਿੰਡ ਦਾ ਕਿੰਨਾ ਨੁਕਸਾਨ ਹੋਣ ਡਿਆ ਵਾ। ਸਾਨੂੰ ਪਿੰਡ ਨੇ ਇਸੇ ਵਾਸਤੇ ਚੁਣਿਆ ਵੀ ਪਿੰਡ ਦੀਆਂ ਅਸੀਂ ਵਧੀਆ ਲਿਆਣੇ ਨੇ, ਜੋ ਕਿ ਪਿੰਡ 'ਚ ਖਾਦ ਆਵੇ, ਕੱਪੜਾ ਮਿਲੇ, ਇੱਥੇ ਟਰੈਕਟਰ ਆ ਸਕਦਾ ਵਾ, ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ। ਤੇ ਇਹ ਪਤਾ ਮੈਨੂੰ ਸਮਝ ਨਹੀਂ ਆਉਂਦੀ ਕਰਦੇ ਕੀ ਫਿਰਦੇ ਆ।
ਤੁਸੀਂ ਕੀ ਚਾਹੁੰਦੇ ਵੀ ਸੁਸਾਇਟੀ ਫਿਰ ਬਹਾਲ ਕੀਤੀ ਜਾਵੇ?
ਮੇਰੇ ਕੋਲ ਬਾਲ ਹੋਵੇ, ਇਹ ਬਹਾਲ ਹੋਣੀ ਚਾਹੀਦੀ।
ਤੇ ਕਿੰਨੇ ਪਿੰਡਾਂ ਦੀ ਸਹੂਲਤ ਸੀਗੀ ਇੱਥੇ?
ਹਾਂਜੀ,
ਕਿੰਨੇ ਪਿੰਡਾਂ ਦੀ ਸਹੂਲਤ ਸੀਗੀ?
ਇਹ ਹੈ ਜੀ ਮਾਨੇਪੁਰ, ਨੰਗਲ, ਬੱਬਰੀ, ਵਿਰਕ ਤਲਵੰਡੀ, ਰਤੋਵਾਲ, ਬਾਈਆਂ, ਸੱਤਾਂ ਪਿੰਡਾਂ ਦੀ ਸਟੈਟੀ ਹੈ।
ਮੈਂ ਇੱਥੇ ਬਿਆਸੀ ਦੀ ਸੈਕਟਰੀ ਲੱਗਾ, ਮੈਨੂੰ ਇਹਨਾਂ ਮਤਾ ਪਾ ਕੇ ਕੱਢਤਾ।
ਠੀਕ।
ਮੈਂ ਸਿਆਸੀ 'ਚ ਮੇਰੇ ਹੱਕ 'ਚ ਕਿ ਮੈਂ ਲੇਬਰ ਕੋਰਟ 'ਚ ਕੇਸ ਕੀਤਾ, ਸਿਆਸੀ 'ਚ ਮੇਰੇ ਹੱਕ 'ਚ ਹੋਇਆ ਵਾ ਵਿਦ ਫੁੱਲ ਰੈਸੀਡੈਂਟ ਫੁੱਲ ਬੈਗ ਉਹ ਦੇ ਕੇ ਮੁੜ ਕੇ ਫਿਰ ਸੁਸਾਇਟੀ ਦਾ ਉਹ ਉਹਦੇ ਕੋਲ ਪੈਸੇ ਨਹੀਂ, ਉਹਨਾਂ ਨੇ ਮੈਂ ਕੇਸ ਕੀਤਾ, ਕਲੈਕਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਆ, ਡੀਸੀ ਦੇ ਹੁਕਮਾਂ ਨਾਲ ਹੋਈ ਆ।
ਅਲਾਟਮੈਂਟ ਤੇ
ਜਦੋਂ ਕੁਰਕ ਹੋਈ ਸੀ ਉਦੋਂ ਉਦੋਂ ਕਾਗਜ਼ ਤੁਹਾਡੇ ਕੋਲ ਸਾਰੇ ਹੈਗੇ ਨੇ?
ਹਾਂ, ਸਾਰੇ ਹੈ ਵਾ, ਸਾਰਾ ਰਿਕਾਰਡ ਆ ਮੇਥੋਂ A to Z।
ਕਿੰਨੀਆਂ ਤੁਹਾਡੀ ਤਨਖਾਹਾਂ ਬਣਦੀ, ਕਿੰਨੀ ਅਮਾਉਂਟ ਬਣਦੀ ਤੁਹਾਡੀ?
ਇਹ ਉਦੋਂ ਹੁਣ ਮੈਨੂੰ ਜ਼ਬਾਨੀ ਉਦੋਂ ਹੈ ਸੀ ਸਤਾਰਾਂ ਹਜ਼ਾਰ ਤੇ ਕੁਝ ਹੀ ਸਿਆਸੀ ਦਾ ਫੈਸਲਾ ਹੋਇਆ ਵਾ।
ਹੂੰ
ਆ ਤੂੰ ਵੀ ਅੜ ਕੇ ਸੁਣ ਲਾ ਕਿਦਾਂ ਲਾ ਕੇ।
ਮਤਲਬ ਫੈਸਲਾ ਸਾਰਾ ਤੁਹਾਡੇ ਹੱਕ 'ਚ ਹੋ ਗਿਆ ਤੇ ਉਹ ਫੈ- ਇਹ ਫੈਸਲੇ ਜ਼ਮੀਨ ਤੁਹਾਨੂੰ ਸੁਸਾਇਟੀ ਦੇ ਦਿੱਤੀ।
ਸਭ ਹਾਂ, ਸੁਸਾਇਟੀ ਦਾ ਥਾਂ ਮੈਨੂੰ ਚਾਹੀਦਾ। ਜਦੋਂ ਕੋਈ ਨਾ ਸੁਸਾਇਟੀ ਦੇ ਪ- ਕਿਸੇ ਥਾਂ ਦਾ ਪੱਲੇ ਹੋਏ, ਉਹ ਫਿਰ ਉਹਦੀ ਜਗ੍ਹਾ ਕੁਰਕ ਕਰਦੇ ਆ, ਉਹਦੀ
ਇਹ
ਹਾਂ ਬਿਲਕੁਲ।
ਜਾਇਦਾਦ ਕੁਰਕ ਕਰਦੇ ਆ।
ਡੀਸੀ ਦੇ ਹੁਕਮਾਂ ਨਾਲ ਕੁਰਕ ਹੋ ਕੇ ਮਿਲੇ ਆ।
ਡੀਸੀ ਦੇ ਹੁਕਮਾਂ ਨਾਲ ਕੁਰਕ ਹੋ ਕੇ ਦੀ ਅਲਾਟਮੈਂਟ ਹੋਈ ਆ ਮੈਨੂੰ।
ਤੇ ਇੰਤਕਾਲ ਬਕਾਇਦਾ ਚੜੀ ਆ, ਸਭ ਕੁਝ ਚੜਿਆ,
ਇੰਤਕਾਲ ਚੜਿਆ ਤੁਹਾਡਾ?
ਬਿਲਕੁਲ ਸਹੀ ਆ।
ਸਤਾਨਵੇਂ ਚ ਇੰਤਕਾਲ ਚੜਿਆ ਵਾ। ਸਰਪੰਚ ਦੀ ਕਰਵਾਈ ਸੀ ਪਹਿਲੇ ਦੀ ਇਨਕੁਆਰੀ, ਉਹਨੂੰ ਤੀਹ ਲੱਖ ਰੁਪਈਆ ਪਿਆ ਵਾ।
ਠੀਕ ਹੈ।
ਉਹਨੇ ਇੱਕ ਜਰਨਲ ਕੇਸ ਬਣਾ ਕੇ ਨਾ ਵੀ ਆਹ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਆ, ਉਹਦੇ ਵਿੱਚ ਇਹ ਜਿਹੜਾ ਵਾ ਅਠਤਾਲੀ ਬਟਾ ਦਸ ਬਟਾ ਦੋ ਬਟਾ ਇੱਕ ਦਾ ਨੰਬਰ ਵੀ ਪਾਤਾ ਵਾ, ਜਦ ਕਿ ਇਹ ਹੈ ਨਹੀਂਗਾ ਵਿੱਚ। ਪੰਚਾਇਤ ਤੇ ਉਹਦਾ ਕਰ ਸਕਦੇ ਆ ਜਿਹਦੇ ਤੇ ਪੰਚਾਇਤ ਦੀ ਹੈ ਵਾ। ਹੁਣ ਮੇਰੀ ਆ ਚੀਜ਼ ਆ, ਆਹ ਇਹਦੀਆਂ ਦੁਕਾਨਾਂ ਵਾ, ਇਹ ਮੈਂ ਕਿਸ ਤਰ੍ਹਾਂ ਕਰ ਸਕਦਾ ਕਲੇਮ?
ਜਦੋਂ ਇੰਤਕਾਲ ਚੜਿਆ।
ਇੰਤਕਾਲ ਚੜਿਆ, ਸਭ ਕੁਝ ਹੋਇਆ ਵਾ।